ਪੰਜ ਅਕਤੂਬਰ। ਅੱਜ ਵੀ ਮੌਸਮ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਖਰਾਬੀ ਹੈ। ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਸ ਤਰ੍ਹਾਂ ਹੈ? ਕਿਉਂਕਿ ਪੰਜ, ਛੇ, ਸੱਤ ਤਕਰੀਬਨ ਮੌਸਮ ਦੀ ਕਾਫੀ ਜਗ੍ਹਾ ਜਿਹੜੀ ਗੜਬੜ ਬਾਰੇ ਫੋਰਕਾਸਟ ਸੀਗੀ, ਮੌਸਮ ਖਰਾਬ ਹੋਣ ਦੀ ਸੰਭਾਵਨਾ ਸੀ ਅਤੇ ਉਸੇ ਤਰ੍ਹਾਂ ਜਿਹੜੇ ਮੌਸਮ ਦੇ ਵਿੱਚ ਖਰਾਬੀ ਆਈ ਹੈ। ਕਿਸਾਨ ਵੀਰ ਜਿਹੜੇ ਹੈਗੇ ਆ ਝੋਨੇ ਦੀ ਜਿਹੜੀ ਵਾਢੀ ਉਹ ਸਟਾਰਟ ਕਰ ਚੁੱਕੇ ਆ। ਕਈ ਜਗ੍ਹਾ ਦੇ ਉੱਤੇ ਮੈਂ ਦੇਖਿਆ ਕਿ ਪੀ ਆਰ ਇੱਕ ਸੌ ਇਕੱਤੀ ਬਾਰੇ ਕਾਫੀ ਕਿਸਾਨ ਵੀਰ ਵਿਚਾਰ ਚਰਚਾ ਸੋਸ਼ਲ ਮੀਡੀਆ ਰਾਹੀਂ ਕਰ ਰਹੇ। ਕਈ ਕਿਸਾਨ ਵੀਰਾਂ ਦੀ ਮੈਂ ਵੀਡੀਓ ਵਗੈਰਾ ਦੇਖੀਆਂ ਨੇ। ਪੀ ਆਰ ਇੱਕ ਸੌ ਇਕੱਤੀ ਬਾਰੇ ਰਲਵਾਂ ਮਿਲਵਾਂ ਜਿਹੜਾ ਹੈਗਾ, ਕਈ ਕਿਸਾਨ ਵੀਰ ਕਹਿ ਰਹੇ ਕਿ ਇਹ ਬਹੁਤ ਵਧੀਆ ਵੈਰਾਈਟੀ ਖੜ੍ਹੀ ਹੈ ਸਾਡੇ ਖੇਤ ਦੇ ਵਿੱਚ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਵੱਢ ਲਈ ਹੈ ਪਰ ਝਾੜ ਬਹੁਤ ਜ਼ਿਆਦਾ ਘਟਿਆ, ਕਾਫੀ ਸਮੱਸਿਆ ਆਈ ਕਈ ਥਾਵਾਂ ਦੇ ਉੱਤੇ, ਇਹ 'ਚ ਡਵਾਰਫ ਵਾਇਰਸ ਦੀ ਸਮੱਸਿਆ ਵੀ ਆਈ ਹੈ। ਉਹਦੇ ਬਾਰੇ ਜਿਹੜੇ ਹੈਗੇ ਆ ਇੱਕ ਦੋ ਤੁਹਾਡੇ ਨਾਲ ਨੁਕਤੇ ਸਾਂਝੇ ਕਰਨੇ ਸੀਗੇ, ਬਾਕੀ ਤੁਸੀਂ ਵੀ ਆਪਦੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦਿਆ ਜੇ। ਦੇਖੋ, ਜਿਹੜੀ ਕਿਸਮ ਕੋਈ ਵੀ ਕਿਸਾਨ ਵੀਰੋ ਕਿਸੇ ਵੀ ਇੰਸਟੀਚਿਊਟ ਵੱਲੋਂ ਪੀ ਆਰ ਜਿਹੜੀ ਜਿਵੇਂ ਪੀ ਆਰ ਇੱਕ ਸੌ ਇਕੱਤੀ ਦਿੱਤੀ ਗਈ ਜਾਂ ਹੋਰ ਕਿਸਮਾਂ ਨੇ, ਉਹਨਾਂ ਦੇ ਨਾਲ ਉਹਨਾਂ ਦੀ ਬੀਜ ਸੋਧ ਜਾਂ ਲਵਾਈ ਦਾ ਸਮਾਂ ਜਾਂ ਪਨੀਰੀ ਦੀ ਸਾਂਭ ਸੰਭਾਲ ਬਾਰੇ ਵੀ ਸਿਫਾਰਸ਼ ਦਿੱਤੀ ਜਾਂਦੀ ਹੈ। ਪੀ ਆਰ ਇੱਕ ਸੌ ਇਕੱਤੀ ਬਾਰੇ ਇਸ ਵਾਰ ਵੀ ਤੇ ਪਿਛਲੀ ਵਾਰ ਵੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਰਿਹਾ ਸੀਗਾ ਕਿ ਇਹਦਾ ਲਵਾਈ ਦਾ ਸਮਾਂ ਹੈ ਜਿਹੜਾ ਉਹ ਰਿਕਮੈਂਡੇਸ਼ਨ ਹੈ ਜਿਹੜੀ ਉਹ ਵੀਹ ਤੋਂ ਪੱਚੀ ਮਈ ਕੀਤੀ ਗਈ ਹੈ, ਪਰ ਤੁਸੀਂ ਦੋ ਚਾਰ ਦਿਨ ਅੱਗੇ ਮਤਲਬ ਲੇਟ ਵਾਲੇ ਪਾਸੇ ਨੂੰ ਲੈ ਜਾਓ, ਪੱਚੀ ਤੋਂ ਇਕੱਤੀ ਮਈ ਵਾਲੇ ਪਾਸੇ ਨੂੰ। ਉਦੋਂ ਅਗੇਤਾ ਨਾ ਇਹਦੀ ਪਨੀਰੀ ਬੀਜੋ। ਜੇ ਅਗੇਤੀ ਪਨੀਰੀ ਬੀਜੋਗੇ ਤਾਂ ਅਗੇਤਾ ਲਾਉਣਾ ਪੈਣਾ ਆਪਾਂ ਨੂੰ। ਇਹਦੀ ਇਸ ਤਰ੍ਹਾਂ ਪਨੀਰੀ ਬੀਜੋ ਕਿ ਪੱਚੀ ਜੂਨ ਜਾਂ ਉਹ ਤੋਂ ਬਾਅਦ ਇਹਦੀ ਲਵਾਈ ਹੋ ਜਾਵੇ। ਚਲੋ ਇੱਕ ਦੋ ਦਿਨ ਅੱਗੇ ਹੋ ਸਕਦਾ ਵੀ ਤੇਈ ਜੂਨ ਨੂੰ ਕਰ ਲਈ, ਚੌਵੀ ਨੂੰ, ਪੱਚੀ ਨੂੰ ਕਰ ਲਈ। ਕੋਸ਼ਿਸ਼ ਕਰੋ ਪੱਚੀ ਤੋਂ ਪੰਜ ਜਿਹੜੀ ਪੱਚੀ ਜੂਨ ਤੋਂ ਲੈ ਕੇ ਪੰਜ ਜੁਲਾਈ ਵਾਲੀ ਵਿੰਡੋ ਦੇ ਵਿੱਚ ਇਹਦੀ ਲਵਾਈ ਕਰੋ, ਕੋਸ਼ਿਸ਼ ਕਰੋ। ਚਲੋ ਕਈ ਵਾਰ ਰਕਬਾ ਜ਼ਿਆਦਾ ਹੁੰਦਾ, ਉਸ ਹਿਸਾਬ ਨਾਲ ਆਪਾਂ ਉਹਦੀ ਮੈਨੇਜਮੈਂਟ, ਸਾਡੇ ਕੋਲ ਲੇਬਰ ਦੀ ਅਵੇਲੇਬਿਲਟੀ, ਉਸ ਹਿਸਾਬ ਨਾਲ ਆਪਾਂ ਜਿਹੜੀ ਲਵਾਈ ਇਹਦੀ ਕਰ ਲੈਂਦੇ ਹਾਂ। ਜਿਹੜੀ ਪੱਚੀ ਜੂਨ ਦਾ ਉਹ ਤੋਂ ਬਾਅਦ ਪੀ ਆਰ ਇੱਕ ਸੌ ਇਕੱਤੀ ਲੱਗੀ ਹੋਊਗੀ, ਕਿਉਂਕਿ ਵੱਡੇ ਰਕਬੇ 'ਚ ਕਿਸਾਨ ਵੀਰਾਂ ਨੇ ਲਾਈ ਹੈ, ਵੈਰਾਈਟੀ ਬਹੁਤ ਵਧੀਆ, ਕੋਈ ਸ਼ੱਕ ਨਹੀਂ ਹੈ, ਪਰ ਇਹਦੀ ਲਵਾਈ ਦਾ ਸਮਾਂ ਬੜਾ ਮੈਟਰ ਕਰਦਾ। ਖਾਸ ਤੌਰ 'ਤੇ ਜਿਹੜੇ ਸਾਲ ਜ਼ਿਆਦਾ ਆਇਆ ਸੀ ਡਵਾਰਫ ਵਾਇਰਸ, ਉਹਦੇ ਉਸੇ ਸਾਲ ਪੀ ਲੁਧਿਆਣਾ ਦੀਆਂ ਟੀਮਾਂ ਵੱਲੋਂ ਜਿਹੜੀ ਹੈਗੀ ਆ ਸਰਵੇ ਕਰਕੇ ਵੱਡੇ ਪੱਧਰ 'ਤੇ ਇਹੀ ਰਿਕਮੈਂਡੇਸ਼ਨ ਦਿੱਤੀ ਗਈ ਸੀ ਕਿ ਪੱਚੀ ਜੂਨ ਤੋਂ ਪਹਿਲਾਂ ਜਿਹੜੀ ਲਵਾਈ ਹੋਈ ਹੈ, ਖਾਸ ਤੌਰ 'ਤੇ ਪੰਦਰਾਂ ਜੂਨ, ਅਠਾਰਾਂ ਜੂਨ ਤੱਕ, ਇੱਕ ਜੂਨ ਤੋਂ ਕਈ ਕਿਸਾਨ ਵੀਰਾਂ ਨੇ ਪੰਜ ਜੂਨ ਨੂੰ, ਸੱਤ ਜੂਨ, ਦਸ ਜੂਨ, ਬਾਰਾਂ, ਪੰਦਰਾਂ, ਅਠਾਰਾਂ ਇਹਦੇ ਲਵਾਈ ਕੀਤੀ ਆ। ਅਤੇ ਜਿਹੜੀ ਪੱਚੀ ਜਾਂ ਉਹ ਤੋਂ ਬਾਅਦ ਲੱਗੀ, ਮੇਰਾ ਖਿਆਲ ਨਹੀਂ ਉਹਦੀ ਹਜੇ ਵਾਢੀ ਹੋਈ ਹੋਊਗੀ। ਜਿਹੜੀ ਰਿਕਮੈਂਡੇਸ਼ਨ ਹੁੰਦੀ, ਸਿਫਾਰਸ਼ ਹੁੰਦੀ, ਉਹ ਸਾਰੀਆਂ ਸਿਫਾਰਸ਼ਾਂ ਆਪਾਂ ਨੂੰ ਜਿਹੜੀਆਂ ਕੋਸ਼ਿਸ਼ ਕਰਨੀ ਚਾਹੀਦੀ ਫੋਲੋ ਕਰਨ ਦੀ। ਫਿਰ ਆਪਾਂ ਉਹਦੇ ਵਿੱਚ ਦੇਖ ਸਕਦੇ ਹਾਂ ਸੰਭਾਵਨਾਵਾਂ ਕੀ ਬਣਦੀਆਂ ਨੇ, ਫਿਰ ਆਪਾਂ ਵੈਰਾਈਟੀ ਨੂੰ ਫੇਲ ਕਹਿ ਸਕਦੇ ਹਾਂ। ਲਵਾਈ ਆਪਾਂ ਸਿਫਾਰਸ਼ ਮੁਤਾਬਕ ਨਹੀਂ ਕੀਤੀ, ਸਮਾਂ ਹੀ ਉਹਦਾ ਚੇਂਜ ਕਰਤਾ, ਅਤੇ ਫਿਰ ਆਪਾਂ ਵੈਰਾਈਟੀ ਨੂੰ ਫੇਲ ਨਹੀਂ ਕਹਿ ਸਕਦੇ। ਫਿਰ ਆਪਾਂ ਉਹਦੇ ਵਿੱਚ ਮੈਨੇਜਮੈਂਟ ਆਪਣਾ ਕਈ ਵਾਰ ਕਿਤੇ ਨਾ ਕਿਤੇ, ਕਿਉਂਕਿ ਮੌਸਮ ਦਾ ਪ੍ਰਭਾਵ ਤਾਂ ਰਹਿਣਾ ਹੀ ਰਹਿਣਾ ਅਲਟੀਮੇਟਲੀ। ਹੁਣ ਕਈ ਕਿਸਾਨ ਵੀ ਇਸ ਤਰ੍ਹਾਂ ਦੇ ਕਹਿੰਦੇ ਪੀ ਆਰ ਇੱਕ ਸੌ ਇਕੱਤੀ ਨਾਲ ਦੀ ਕਿਸਮ ਹੀ ਹੈ ਨਹੀਂ, ਪੀ ਆਰ ਇੱਕ ਸੌ ਇਕੱਤੀ ਤਾਂ ਸਾਡੇ ਬਹੁਤ ਵਧੀਆ ਰਹਿੰਦੀ ਹੈ, ਪੀ ਆਰ ਇੱਕ ਸੌ ਇਕੱਤੀ ਅਸੀਂ ਲਾਉਂਦੇ ਹਾਂ। ਕਈ ਕਿਸਾਨ ਵੀ ਕਹਿੰਦੇ ਕਿ ਸਾਡੇ ਨਹੀਂ ਜਿਹੜੀ ਫਿੱਟ ਬੈਠੀ, ਕਿਉਂਕਿ ਜਿਹਦਾ ਝਾੜ ਹੀ ਜਿਹੜੇ ਕਿਸਾਨ ਵੀਰ ਦਾ ਘੱਟ ਗਿਆ, ਉਹਦੇ ਉਹ ਵੈਰਾਈਟੀ ਫਿੱਟ ਨਹੀਂ ਪੈ ਸਕਦੀ। ਪਰ ਇਹਦੀਆਂ ਸਿਫਾਰਸ਼ਾਂ ਸਾਰੀਆਂ ਫੋਲੋ ਕਰਨੀਆਂ ਚਾਹੀਦੀਆਂ। ਮੈਂ ਬੇਨਤੀਆਂ ਪਹਿਲਾਂ ਵਾਰ-ਵਾਰ ਕਰਦਾ ਰਿਹਾ ਸੀਗਾ, ਪਰ ਕਿਸਾਨ ਵੀਰ ਅਗੇਤਾ ਲਾ ਲੈਂਦੇ ਆ ਕਈ ਵਾਰ, ਉਹਨਾਂ ਦਾ ਕੋਈ ਟਾਈਮ ਦੀ ਹਿਸਾਬ ਨਾਲ ਉਹ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੁੰਦੀ ਆ। ਇਹਦੇ ਵਿੱਚ ਬੇਨਤੀ ਸੀਗੀ ਕਿ ਆਪਾਂ ਪਨੀਰੀ ਦੀ ਸਾਂਭ ਸੰਭਾਲ ਵੀ ਕਰਨੀ ਜ਼ਰੂਰਤ ਅਨੁਸਾਰ, ਉਹ 'ਚ ਆਪਾਂ ਕੀਟਨਾਸ਼ਕ ਜੇ ਕੋਈ ਸਪਰੇਅ ਕਰਨਾ ਇੱਕ ਅੱਧਾ ਉਹ ਕਰ ਲਈਏ, ਵਾਈਟ ਬੈਕਡ ਪਲਾਂਟ ਉੱਪਰ ਤੋਂ ਵੀ ਡਵਾਰਫ ਵਾਇਰਸ ਦੀ ਕੋਈ ਸਮੱਸਿਆ ਨਾ ਆਵੇ। ਦੂਸਰੀ ਇਹਦੀ ਲਵਾਈ ਪੱਚੀ ਜੂਨ ਤੋਂ ਬਾਅਦ ਕਰੀਏ। ਫਿਰ ਇਹਦੇ ਵਿੱਚ ਤੱਤਾਂ ਵਾਲਾ ਘੋਲ ਜਿਹੜਾ ਫਾਰਮੂਲਾ, ਛੋਟੇ ਤੱਤ ਆ, ਖਾਸ ਤੌਰ 'ਤੇ ਜ਼ਿੰਕ ਤੱਤ, ਲੋਹਾ ਤੱਤ, ਕਲੀ ਦਾ ਪਾਣੀ, ਯੂਰੀਆ, ਹਲਕੀਆਂ ਤੋਂ ਦਰਮਿਆਨੀਆਂ ਜ਼ਮੀਨਾਂ 'ਚ ਖਾਸ ਤੌਰ 'ਤੇ ਜ਼ਰੂਰ ਕਰੋ। ਦੋ ਸਪਰੇਆਂ ਕਰ ਸਕਦੇ, ਤਿੰਨ ਕਰ ਸਕਦੇ ਹਾਂ। ਸੰਤੁਲਿਤ ਖੁਰਾਕ ਮਿਲ ਜਾਂਦੀ, ਪੋਟਾਸ਼ ਤੱਤ ਮਿਸ ਨਾ ਕਰੋ।
ਤਾਂ ਸਿਫਾਰਸ਼ਾਂ ਆਪਾਂ ਨੂੰ ਸਾਰੀਆਂ ਫੋਲੋ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤਾਂ ਹੀ ਕਰਕੇ ਜਿਹੜੀ ਹੈਗੀ ਹੈ ਇਹ ਦਿੱਕਤ ਕਈ ਵਾਰ ਆ ਜਾਂਦੀ ਹੈ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਪੀ ਆਰ ਇੱਕ ਸੌ ਇਕੱਤੀ ਲਾਈ ਹੈ, ਉਹ ਕਿਰਪਾ ਕਰਕੇ ਥੱਲੇ ਜ਼ਰੂਰ ਦੱਸਿਆ ਜੇ ਕਿਹੜੀ ਤਰੀਕ ਨੂੰ ਤੁਸੀਂ ਲਵਾਈ ਕੀਤੀ ਹੋਈ ਹੈ। ਅਤੇ ਅਜੇ ਜਿਹੜੀ ਹੈਗੀ ਵਾਢੀ ਹੋ ਸਕਦਾ ਤੁਹਾਡੀ ਬਾਰਾਂ ਪੰਦਰਾਂ ਅਕਤੂਬਰ ਤਾਈਂ, ਵੀਹ ਅਕਤੂਬਰ ਤਾਈਂ ਹੋਵੇ ਜਿਹੜੀ, ਕਿਉਂਕਿ ਜਿਵੇਂ ਜੁਲਾਈ ਦੇ ਵਿੱਚ ਆਪਾਂ ਜਿਹੜੀ ਟਰਾਂਸਪਲਾਂਟ ਕੀਤੀ ਹੋਊਗੀ, ਇੱਕ ਸੌ ਦਸ ਕੁ ਦਿਨ ਦੀ ਕਿਸਮ ਆ ਇਹ। ਅਤੇ ਜਿਹੜੀ ਗੇਤੀ ਆ, ਫਿਰ ਗੇਤੀ ਦੇ ਵਿੱਚ ਤਾਂ ਕਿਸਾਨ ਵੀਰੋ ਜਦੋਂ ਆਪਾਂ ਟਾਈਮ ਸ਼ਿਫਟ ਕਰਦਾ, ਗੇਤੀ 'ਚ ਤਾਂ ਪਹਿਲਾਂ ਦੱਸਿਆ ਹੀ ਹੁੰਦਾ ਕਿ ਜੇ ਤੁਸੀਂ ਗੇਤੀ ਲਾਓਗੇ ਤਾਂ ਆਹ ਸਮੱਸਿਆ ਆ ਸਕਦੀ ਹੈ, ਇਸ ਕਰਕੇ ਇਹਨੂੰ ਪੱਚੀ ਜੂਨ ਜਾਂ ਬਾਅਦ ਚ ਲਾਓ। ਆਪਾਂ ਪਹਿਲਾਂ ਲਾਈ, ਇਸ ਕਰਕੇ ਦਿੱਕਤ ਆਈ ਹੈ। ਵਾਹਿਗੁਰੂ ਜੀ ਮਿਹਰ ਕਰਨ, ਬਾਕੀ ਝਾੜ ਆ ਜਿਹੜਾ ਉਹ ਕਿਸਾਨ ਵੀਰਾਂ ਦਾ ਬਹੁਤ ਚੰਗਾ ਰਹੇ, ਆਪਾਂ ਤਾਂ ਇਹੀ ਚਾਹੁੰਦੇ ਹੁੰਦੇ ਹਾਂ, ਪਰ ਕਈ ਵਾਰ ਜਿਹੜੀ ਹੈਗੀ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।